ਤੋਂ ਗੱਲ ਕਰ ਰਹੀ ਹਾਂ।
ਲੁਧਿਆਣੇ ਤੋਂ?
ਹਾਂਜੀ।
ਤੇ ਭੈਣੇ, ਤੁਹਾਨੂੰ ਨਾ ਅਸੀਂ ਬੌਡੀ ਸਰਵਿਸ ਪੈਕ ਦਿੱਤਾ ਸੀਗਾ।
ਹਾਂਜੀ।
ਉਹ ਵਰਤੋਂ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ ਭੈਣ?
ਮੈਨੂੰ ਥਾਈਰਡ ਦੀ ਪ੍ਰੋਬਲਮ ਸੀ, ਸਰੀਰ ਸਾਰਾ ਏਦਾਂ ਵੀ ਦੁਖਦਾ ਸੀਗਾ।
ਠੀਕ ਹੈ।
ਅੱਡੀਆਂ ਦੀ ਪ੍ਰੋਬਲਮ ਸੀ, ਅੱਡੀਆਂ ਨਹੀਂ ਸੀ ਸਵੇਰੇ ਸਵੇਰੇ ਥੱਲੇ ਲੱਗਦੀਆਂ।
ਥਾਈਰਡ ਦੀ ਪ੍ਰੋਬਲਮ ਸੀ ਤੇ ਸਰੀਰ ਦੁਖਦਾ ਰਹਿੰਦਾ ਸੀਗਾ।
ਹਾਂਜੀ, ਸਰੀਰ ਬਹੁਤ
ਔਰ ਅੱਡੀਆਂ ਜਿਹੜੀਆਂ ਸਵੇਰੇ ਥੱਲੇ ਨਹੀਂ ਸੀ ਲੱਗਦੀਆਂ।
ਹਾਂਜੀ।
ਦਰਦ ਹੁੰਦੀ ਸੀ ਮਹਿਸੂਸ।
ਹਾਂਜੀ।
ਤੇ ਹੋਰ ਜਿਵੇਂ ਤੁਸੀਂ ਕਹਿੰਦੇ ਇੱਕ ਥਕਾਵਟ ਬਹੁਤ ਕੰਮ ਕਰਨ ਨੂੰ।
ਹਾਂਜੀ। ਥਕਾਵਟ, ਜਿੱਦਾਂ ਥੋੜਾ ਜਿਹਾ ਵੀ ਕੰਮ ਕਰਦੇ ਸੀ ਤਾਂ ਸਰੀਰ ਐਂ ਏਦਾਂ ਕਹਿੰਦਾ ਸੀ ਵੀ ਆਰਾਮ ਕਰ ਹੁਣ ਤੂੰ। ਵੀ ਸਰੀਰ ਬਹੁਤ ਵੀ ਥੱਕਿਆ ਥੱਕਿਆ ਮਹਿਸੂਸ ਕਰਦਾ ਸੀਗਾ।
ਸਰੀਰ ਥਕਾਵਟ ਕਾਫੀ ਮਹਿਸੂਸ ਕਰਦਾ ਸੀਗਾ। ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਵਰਤਦੇ ਨੂੰ?
ਮੈਨੂੰ 25 ਦਿਨ ਹੋ ਗਏ।
ਹਲੇ 25 ਦਿਨ ਹੋਏ ਆ, ਯਾਨੀ ਕਿ 50 ਦਿਨ ਦਾ ਤੁਸੀਂ ਸਰਵਿਸ ਪੈਕ ਲਿਆ।
ਹਾਂਜੀ।
ਹਜੇ 25 ਦਿਨ ਹੋਏ ਤੁਹਾਨੂੰ ਵਰਤਦੇ ਨੂੰ ਔਰ 25 ਦਿਨ ਦੇ ਵਿੱਚ ਹੀ ਤੁਹਾਨੂੰ ਇੰਨਾ ਰਿਜ਼ਲਟ ਆਇਆ।
ਹਾਂਜੀ।
ਠੀਕ ਹੈ। ਤੇ ਜਿਵੇਂ ਭੈਣ ਤੁਹਾਨੂੰ ਹੋਰ ਲੋਕ ਤੁਹਾਡੀ ਵੀਡੀਓ ਦੇਖਣਗੇ ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇੱਦਾਂ ਹੀ ਕਹੂੰਗੀ ਵੀ ਇਹ ਪੈਕ ਜ਼ਰੂਰ ਵੀ ਵਰਤੋ ਤੁਸੀਂ। ਵੀ ਇਹ ਦਵਾਈ ਵੀ ਬਹੁਤ ਜ਼ਿਆਦਾ ਫਰਕ ਪਾਉਂਦੀ ਹੈ। ਜਿਹੜੀਆਂ ਅੰਗਰੇਜ਼ੀ ਦਵਾਈਆਂ ਨੇ, ਉਹਨਾਂ ਦਾ ਕੋਈ ਨਾ ਕੋਈ ਸਾਈਡ ਇਫੈਕਟ ਹੁੰਦਾ ਵਾ। ਵੀ ਇਹਦੇ ਨਾਲ ਬਹੁਤ ਜ਼ਿਆਦਾ ਆਰਾਮ ਮਿਲਦਾ।
ਠੀਕ ਹੈ।
ਹਾਂਜੀ।
ਧੰਨਵਾਦ ਭੈਣ।